ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਨੂੰ ਕੱਲ੍ਹ ਪੰਜ ਜੁਲਾਈ ਨੂੰ ਸਹੁੰ ਚੁਕਾਉਣੀ ਹੈ। ਪੰਜਾਬ ਪੁਲਿਸ dibrugarh ਤੋਂ ਸਿੱਧਾ ਦਿੱਲੀ ਲੈ ਕੇ ਜਾਵੇਗੀ। ਕੁਝ ਸ਼ਰਤਾਂ ਅੰਮ੍ਰਿਤਸਰ ਦੇ ਡੀਸੀ ਸਾਹਿਬ ਵੱਲੋਂ ਰੱਖੀਆਂ ਗਈਆਂ ਨੇ ਲਿਖਤੀ ਰੂਪ ਦੇ ਵਿੱਚ, ਐਸਐਸਪੀ ਸਾਹਿਬ ਵੱਲੋਂ, ਯਾਨੀ ਕਿ ਪ੍ਰਸ਼ਾਸਨ ਵੱਲੋਂ। ਉਹਨਾਂ ਦੇ ਵਿੱਚ ਇਹ ਹੋਊਗਾ ਕਿ ਪੰਜ ਦਿਨ ਦੀ ਪਰੋਲ ਹੈ ਜਾਂ ਚਾਰ ਦਿਨ ਦੀ, ਕੁਛ ਵੀ ਹੈ, ਅਤੇ ਕੋਈ ਵੀ ਆਮ ਲੋਕਾਂ ਦੇ ਵਿੱਚੋਂ ਕੋਈ ਮਿਲ ਨਹੀਂ ਸਕੂਗਾ, ਕੋਈ ਵੀਡੀਓਗ੍ਰਾਫੀ ਜਾਂ ਕੋਈ ਸਟੇਟਮੈਂਟ ਵਾਇਰਲ ਨਹੀਂ ਕੀਤੀ ਜਾਊਗੀ, ਕੋਈ ਆਮ ਨਹੀਂ ਮਿਲ ਸਕਦਾ। ਸਹੁੰ ਚੁਕਾਉਣ ਤੋਂ ਬਾਅਦ ਕਿਸੇ ਘਰ ਦੇ ਵਿੱਚ ਰੱਖਿਆ ਜਾਊ, ਪੰਜਾਬ ਪੁਲਿਸ ਦੀ, ਪੰਜਾਬ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊ, ਦੁਬਾਰਾ ਫਿਰ ਜੇਲ੍ਹ ਵਿੱਚ ਭੇਜਿਆ ਜਾਊ। ਇਹ ਸੰਵਿਧਾਨਕ ਹੱਕ ਹੈ, ਜਿਹੜਾ ਮਨੁੱਖ, ਕੋਈ ਵੀ ਇਨਸਾਨ ਇਲੈਕਸ਼ਨ ਜਿੱਤ ਜਾਂਦਾ ਅਤੇ ਉਹਦੇ ਹੱਕ ਨੂੰ ਰਾਖਵਾ ਰੱਖਿਆ ਜਾਂਦਾ, ਉਹਨੂੰ ਉਹ ਹੱਕ ਮਿਲਦਾ। ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਨੇ ਜਿਹੜੀਆਂ ਇਹਨਾਂ ਲੋਕਾਂ ਨੇ ਫੁਕਰੀਆਂ ਮਾਰੀਆਂ। ਇਹ ਜਿਹੜਾ ਐਮਪੀ ਵੀ ਬਣਿਆ ਨਾ, ਇਹ ਫੁਕਰਪਣੇ ਦੇ ਵਿੱਚ ਹੀ ਫੁਕਰੇ ਲੋਕਾਂ ਨੇ ਬਣਾਇਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਮੈਂ ਇੱਕ ਗੱਲ ਕਹਿਣੀ ਹੈ ਬੜੀ ਕੌੜੀ ਜਿਹੀ। ਜਦੋਂ ਸਰਕਾਰ ਬਣਦੀ ਹੈ ਨਾ, ਤਾਂ ਮਾਲਵੇ ਦੇ ਵਿੱਚੋਂ ਸਰਕਾਰ ਬਣ ਜਾਂਦੀ ਹੈ, ਪਰ ਮਾਝੇ ਦੇ ਵਿੱਚ ਜਿਹੜੀ ਜਰਨੈਲੀ ਜਰਨੈਲੀ ਜਾਂ ਜਰਨੈਲ ਜਰਨੈਲ ਸ਼ਬਦ ਵਰਤਿਆ ਜਾਂਦਾ, ਇਹ ਫੁਕਰਪਣਾ ਅਤੇ ਬੇਵਕੂਫੀ ਤੋਂ ਸਿਵਾਏ ਹੋਰ ਕੁਝ ਨਹੀਂ ਹੈਗਾ। ਇਹ ਸੱਚਾਈ ਹੈ। ਜੇ ਤੁਸੀਂ ਜੂਨ ਚੁਰਾਸੀ ਦੀ ਗੱਲ ਕਰੋਗੇ, ਭਿੰਡਰਾਂ ਵਾਲੇ ਨੂੰ ਉਭਾਰਿਆ ਗਿਆ, ਕੌਮ ਦਾ ਨੁਕਸਾਨ ਕੀਤਾ। ਉਹਦੇ ਆਪਣੇ ਬੱਚੇ, ਇੱਕ ਕੈਨੇਡਾ ਵਿੱਚ ਬੈਠਾ ਮੁੰਡਾ, ਇੱਕ ਜਲੰਧਰ ਬੈਠਾ, ਪੰਜਾਬ ਦੇ ਵਿੱਚ ਬੇਸ਼ੁਮਾਰ ਪ੍ਰਾਪਰਟੀ ਹੈ। ਗੁਰੂ ਪਾਤਸ਼ਾਹ ਨੇ ਆਪਣੇ ਬੱਚੇ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਕਰਵਾਏ ਅਤੇ ਭਿੰਡਰਾਂ ਵਾਲੇ ਦੇ ਬੱਚੇ ਅੰਮ੍ਰਿਤਸਰ ਤੋਂ ਬਾਹਰ ਰਹੇ, ਵਧੀਆ ਪੜ੍ਹਾਈ ਲਿਖਾਏ ਗਏ। ਇਹ ਕੇਵਲ ਇੱਕ ਪਲਾਂਟ ਕੀਤੀਆਂ ਹੋਈਆਂ ਸਕੀਮਾਂ ਜਾਂ ਪਾਲਿਸੀਆਂ ਹੁੰਦੀਆਂ ਨੇ, ਚਾਲਾਂ ਹੁੰਦੀਆਂ ਨੇ, ਅਤੇ ਅਸੀਂ ਭੇਡੂ ਲੋਕ ਹਾਂ, ਭੇਡਾਂ ਵਾਂਗੂ ਪਿੱਛੇ ਲੱਗਦੇ ਹਾਂ। ਅਸੀਂ ਕੋਈ ਤੱਤ ਸਮਝਦੇ ਨਹੀਂ ਅਤੇ ਨਾ ਸਾਨੂੰ ਸਮਝ ਆਉਣੀ ਹੈ, ਅਤੇ ਇੱਦਾਂ ਹੀ ਅੰਮ੍ਰਿਤਪਾਲ ਨੂੰ ਉਭਾਰ ਕੇ ਜਿਤਾਇਆ ਗਿਆ। ਚਲੋ, ਮੈਂ ਜਿਹੜੀ ਗੱਲ ਕਰਨੀ ਹੈ, ਜਿਹੜੀਆਂ ਡੀਂਗਾਂ ਮਾਰੀਆਂ ਗਈਆਂ ਸੀ, ਜਿਉਣੇ ਮੋੜ ਵਾਂਗੂ ਉੱਪਰ ਦੀ ਰੌਂਦਾਂ ਵਾਲਾ ਪਟਾ ਪਾਇਆ ਹੁੰਦਾ ਸੀ, ਵੱਡੀ ਸ੍ਰੀ ਸਾਹਿਬ, ਗਾਤਰੇ ਸ੍ਰੀ ਸਾਹਿਬ ਅਤੇ ਭਿੰਡਰਾਂ ਵਾਲੇ ਵਰਗਾ ਤੀਰ ਫੜਿਆ ਹੋਇਆ ਸੀ। ਕੀ ਉਹ ਤੀਰ ਲੈ ਕੇ ਅੰਦਰ ਜਾਊਗਾ? ਵੱਡੀ ਸ੍ਰੀ ਸਾਹਿਬ ਲੈ ਕੇ ਜਾਊਗਾ? ਜਿਉਣੇ ਮੋੜ ਵਾਲਾ ਜਿਹੜਾ ਪਟਾ ਪਾਇਆ ਸੀ ਰੌਂਦਾਂ ਵਾਲਾ, ਉਹ ਲੈ ਕੇ ਜਾਊਗਾ? ਇਹ ਹੋ ਸਕਦਾ ਹੁਣ?
ਜਿਹੜੀਆਂ ਭੇਡਾਂ ਕਹਿੰਦੀਆਂ ਸੀ ਆਜ਼ਾਦੀ ਚਾਹੀਦੀ ਹੈ ਸਾਨੂੰ, ਅਸੀਂ ਗੁਲਾਮ ਹਾਂ। ਹੁਣ ਆਜ਼ਾਦ ਜਾਊਗਾ ਸਹੁੰ ਚੱਕਣ ਵਾਸਤੇ ਕਿ ਜਾਂ ਗੁਲਾਮ ਜਾਊਗਾ, ਇਹ ਨਿਰਣਾ ਕਰਨਾ ਪੈਣਾ। dibrugarh ਜੇਲ੍ਹ ਚੋਂ ਹੱਥਕੜੀਆਂ ਲਾ ਕੇ ਆਜ਼ਾਦ ਨੂੰ ਲੈ ਕੇ ਆਉਣਗੇ ਜਾਂ ਗੁਲਾਮ ਨੂੰ ਲੈ ਕੇ ਆਉਣਗੇ? ਚਾਰ ਦਿਨਾਂ ਜਿਹੜੀ ਪਰੋਲ ਮਿਲੀ ਹੈ, ਇਹ ਆਜ਼ਾਦ ਨੂੰ ਮਿਲੀ ਹੈ ਜਾਂ ਗੁਲਾਮ ਨੂੰ ਮਿਲੀ ਹੈ? ਇਹ ਸਵਾਲ ਨੇ ਬਹੁਤ ਵੱਡੇ। ਜਿਹੜੇ ਭਿੰਡਰਾਂ ਵਾਲੇ ਦੇ ਸਿਰ 'ਤੇ ਪੱਗ ਬੰਨ੍ਹੀ ਸੀ, ਉੱਦਾਂ ਹੀ ਉਹ ਪੱਗ ਲੋਕ ਸਭਾ 'ਚ ਜਾਊਗੀ, ਉੱਦਾਂ ਹੀ ਉਹ ਤੀਰ ਜਾਊਗਾ, ਉੱਦਾਂ ਹੀ ਜਾ ਕੇ ਉੱਥੇ ਕਹਿਣਾ ਪਊਗਾ ਮੈਂ ਨਹੀਂ ਮੰਨਦਾ ਸੰਵਿਧਾਨ ਨੂੰ। ਇੱਦਾਂ ਹੀ ਕਿਹਾ ਜਾਊ। ਹੁਣ ਉਹ ਜਾ ਕੇ ਕਿਹਾ ਜਾਊ ਇਹ ਪਾਸਪੋਰਟ ਤਾਂ ਦਸਤਾਵੇਜ਼ ਹੈ, ਮੈਂ ਨਹੀਂ ਮੰਨਦਾ, ਇਹ ਕਿਹਾ ਜਾਊ ਉੱਥੇ। ਨਾ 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 ਨਾ, ਸਵਾਲ ਹੀ ਪੈਦਾ ਨਹੀਂ ਹੁੰਦਾ। ਉੱਥੇ ਬੀਬਾ ਪੁੱਤ ਬਣ ਕੇ ਐਂ ਦੋਨੋਂ ਹੱਥ ਜੋੜ ਕੇ ਪਹਿਲਾਂ ਭਾਰਤੀ ਸੰਵਿਧਾਨ ਨੂੰ ਸਿਰ ਝੁਕਾਉਣਾ ਪਊ। ਮੈਂ ਬੋਲ ਕੇ ਦੱਸਾਂ, ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ ਹਾਂ, ਅੰਮ੍ਰਿਤਪਾਲ ਸਿੰਘ ਮੂਤਪਾਲ, ਇਹ ਕਹਿਣਾ ਪਊ ਉੱਥੇ। ਮੈਂ ਪਾਸਪੋਰਟ ਨੂੰ ਦਸਤਾਵੇਜ਼ ਸਮਝਦਾ ਸੀ, ਪਰ ਉਸੇ ਪਾਸਪੋਰਟ 'ਤੇ ਮੈਂ ਕੈਨੇਡਾ ਦੀ ਕੁੜੀ ਨਾਲ ਵਿਆਹ ਕਰਵਾ ਕੇ ਭੱਜਣ ਨੂੰ ਤਿਆਰ ਸੀ। ਉਹ ਆਡੀਓ ਵਾਇਰਲ ਹੋਈ ਹੋਈ ਹੈ। ਸਹੀ ਹੈ ਕਿ ਗਲਤ ਹੈ? ਉਸੇ ਪਾਸਪੋਰਟ ਦੇ ਨਾਲ ਮੈਂ ਜਿਹੜੀ ਇੰਗਲੈਂਡ ਦੀ ਕੁੜੀ ਨਾਲ ਵਿਆਹ ਕਰਾਇਆ, ਉਹਦੇ ਨਾਲ ਇੰਗਲੈਂਡ ਜਾਣਾ ਸੀ। ਇਹ ਸੱਚ ਹੈ ਕਿ ਝੂਠ ਹੈ? ਇਹ ਸੁਣ ਕੇ ਗਾਲਾਂ ਹੀ ਦੇਣੀਆਂ ਨੇ, ਦੇਈ ਚੱਲੋ। ਇਹਦੇ ਵਿੱਚੋਂ ਗੱਲ ਦੱਸੋ ਕਿਹੜੀ ਗਲਤ ਹੈ? ਕਿਹਾ ਸੀ ਨਾ ਕਿ ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ ਨਹੀਂ, ਪਾਸਪੋਰਟ ਨੂੰ ਮੰਨਦਾ ਨਹੀਂ। ਫਿਰ ਇਹ ਵੀ ਕਹਤਾ ਸੀ ਜੇ ਕੰਮ ਲੈਣਾ ਹੋਵੇ ਭਾਰਤੀ ਸੰਵਿਧਾਨ ਨੂੰ ਮੰਨ ਲਓ। ਕੀ ਇਹੀ ਗੱਲ ਉੱਥੇ ਕੱਲ੍ਹ ਨੂੰ ਕਹਿ ਦੂਗਾ? ਇਹੀ ਗੱਲ ਕੱਲ੍ਹ ਨੂੰ ਕਹਿ ਦੂਗਾ ਕਿ ਮੈਂ ਤਾਂ ਕੰਮ ਲਿਆ, ਮੈਂ ਤਾਂ ਮੰਨਦਾ ਨਹੀਂ? ਕਹਿ ਸਕਦਾ? ਬਿਲਕੁਲ ਨਹੀਂ। ਬੀਬਾ ਪੁੱਤ ਬਣਾਤਾ ਅਗਲਿਆਂ ਨੇ। ਜਿਵੇਂ ਉਹ ਤੋਤਾ ਨਹੀਂ ਘਰ ਦੇ ਵਿੱਚ ਰੱਖਿਆ ਹੁੰਦਾ, ਉਹਨੂੰ ਘਰ ਦਾ ਮਾਲਕ ਕਹਿੰਦਾ ਚੂਰੀ ਖਾਣੀ ਹੈ, ਮਾਲਕ ਕਹੂਗਾ, ਪਿੱਛੇ ਕਹਿ ਦੂਗਾ ਹਾਂ ਖਾਣੀ ਹੈ। ਚੂਰੀ ਨਹੀਂ ਖਾਣੀ, ਨਹੀਂ ਖਾਣੀ। ਜੇ ਭੁੱਖਾ ਹੋਊ ਨਾ ਤੋਤਾ, ਮਾਲਕ ਕਹੇ ਚੂਰੀ ਨਹੀਂ ਖਾਣੀ, ਕਹੂਗਾ ਨਹੀਂ ਖਾਣੀ। ਜੇ ਰੱਜੇ ਹੋਏ ਨੂੰ ਕਹਦੇ ਚੂਰੀ ਖਾਣੀ ਹੈ, ਹਾਂ ਖਾਣੀ ਹੈ। ਇੱਦਾਂ ਪਾਠ ਪੜ੍ਹਾਇਆ ਅਗਲਿਆਂ ਨੇ। ਸਮਝ ਆਈ ਗੱਲ ਦੀ? ਤੇ ਹੁਣ ਕੱਲ੍ਹ ਨੂੰ ਜਿਨ੍ਹਾਂ ਨੇ ਮੁਬਾਰਕਾਂ ਦੇਣ ਵਾਸਤੇ ਵੀਡੀਓ ਬਣਾਉਣੀ ਨੇ, ਪਹਿਲਾਂ ਬਣਾ ਕੇ ਰੱਖ ਲਿਓ, ਕੱਲ੍ਹ ਨੂੰ ਪਾ ਦਿਓ।
ਕਹਿ ਦਿਓ ਅੰਮ੍ਰਿਤਪਾਲ ਜਿੰਦਾਬਾਦ, ਖਾਲਿਸਤਾਨ ਵੀ ਕਹਿ ਦਿਓ, ਇਹ ਵੀ ਕਹਿ ਦਿਓ ਭਾਰਤੀ ਸੰਵਿਧਾਨ ਨੂੰ ਅੰਮ੍ਰਿਤਪਾਲ ਮੰਨਦਾ ਨਹੀਂ, ਅੰਮ੍ਰਿਤਪਾਲ ਤਾਂ ਟਿੱਚ ਕਰਕੇ ਜਾਣਦਾ, ਅੰਮ੍ਰਿਤਪਾਲ ਤਾਂ ਪਾਸਪੋਰਟ ਨੂੰ ਇੱਕ ਦਸਤਾਵੇਜ਼ ਮੰਨਦਾ, ਇਹ ਕਹਿ ਦਿਓ ਕੱਲ੍ਹ ਨੂੰ। ਜਾਂ ਅੰਮ੍ਰਿਤਪਾਲ ਨੂੰ ਜਿਵੇਂ ਸਿਮਰਜੀਤ ਨੂੰ ਉਂਗਲ ਲਾਈ ਸੀ ਕਿ ਵੱਡੀ ਸ੍ਰੀ ਸਾਹਿਬ ਲੈ ਕੇ ਚੱਲ ਜਾ, ਤੀਰ ਲੈ ਕੇ ਵਗ ਜਾ ਭਿੰਡਰਾਂ ਦੇ ਅੰਦਰ, ਚੋਲਾ ਪਾ ਕੇ ਵਗ ਜਾ, ਜਿਵੇਂ ਜਿਉਣੇ ਮੋੜ ਵਾਂਗੂ ਪਟਾ ਪਾਇਆ ਸੀ ਰੌਂਦਾ ਵਾਲਾ ਉਹ ਪਾ ਕੇ ਚੱਲ ਜਾ, ਇਹ ਵੀ ਕਹਿ ਦਿਓ ਕੱਲ੍ਹ ਨੂੰ। ਕਿਉਂਕਿ ਹੁਣ ਪਤਾ ਹੈ ਜੇ ਮਾੜੀ ਜਿਹੀ ਵੀ ਗਲਤੀ ਕਰ ਲਈ ਅਗਲੇ ਛਿੱਤਰ ਫੇਰਨਗੇ ਦੁਬਾਰਾ, ਨਾਲੇ ਬਾਹਰ ਨਹੀਂ ਕੱਢਣਗੇ। ਹੁਣ ਪਤਾ ਹੁਣ ਪਤਾ ਚੰਗੀ ਤਰ੍ਹਾਂ ਵੀ ਜੇ ਮਾੜੀ ਜਿਹੀ ਗਲਤੀ ਹੋ ਗਈ ਤਾਂ ਛਿੱਤਰਾਂ ਨੂੰ ਥਾਂ ਹੋ ਜੂ ਤੇ ਨਾਲੇ ਅੰਦਰ ਜਾਣਾ ਪਊ ਦੁਬਾਰੇ ਤੇ ਨਾਲੇ ਮੁੜ ਕੇ ਇਲੈਕਸ਼ਨ ਨਹੀਂ ਲੜ ਸਕਦਾ। ਹੁਣ ਪਤਾ ਲੱਗ ਗਿਆ, ਹੁਣ ਥੋੜ੍ਹੀ ਕਹਿਣਾ। ਹੁਣ ਜਿਹੜੀਆਂ ਭੇਡਾਂ ਨੇ ਉਹ ਬਾਹਰੋਂ ਕਹਿਣਗੀਆਂ, ਵੀਡੀਓ ਪਾਉਣਗੀਆਂ ਵਧੀਆ ਬੜੀਆਂ ਭੇਡਾਂ। ਜਾਣੀ ਕਿ ਜਿਹੜੀ ਮੈਂ ਗੱਲਬਾਤ ਕਹੀ ਹੈ ਨਾ, ਕੱਲ੍ਹ ਨੂੰ ਸਹੁੰ ਚੁਕਾਈ ਜਾਣੀ ਹੈ, ਸੰਵਿਧਾਨਕ ਹੱਕ ਹੈ, ਹੱਕ ਸੰਵਿਧਾਨ ਸਭ ਨੂੰ ਦਿੰਦਾ ਹੈ। ਪਰ ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਡੀਂਗਾਂ ਮਾਰੀਆਂ ਸੀ, ਉਹ ਡੀਂਗਾਂ ਹੁਣ ਮਾਰੀਆਂ ਜਾਣਗੀਆਂ? ਬਿਲਕੁਲ ਨਹੀਂ। ਸਭ ਕੁਝ ਢੱਠੇ ਖੂਹ 'ਚ ਗਿਆ। ਜਿਹੜੇ ਜਿਤਾਉਣ ਵਾਲੇ ਨੇ ਨਾ ਖਡੂਰ ਸਾਹਿਬ ਤੋਂ, ਉਹ ਵੀ ਢੱਠੇ ਖੂਹ ਜਾਣਗੇ। ਅੰਦਰ ਖਾਤੇ ਪਤਾ ਨਹੀਂ ਕੀ ਕੁਝ ਹੋਣਾ ਹੁਣ, ਇਹ ਤਾਂ ਸਮਾਂ ਦੱਸੂ। ਪਰ ਅਸੀਂ ਭੇਡਾਂ ਸਮਝੀਆਂ ਸਮਝ ਨਹੀਂ ਸਕਦੀਆਂ ਤੇ ਨਾ ਹੀ ਅਸੀਂ ਸਮਝਣ ਦਾ ਯਤਨ ਕਰਨਾ। ਹੁਣ ਜੇ ਬਾਹਰ ਆ ਗਿਆ ਤਾਂ ਮੂਤਪਾਲ ਨੇ ਦਿੱਲੀ ਬੈਠਾ ਰਹਿਣਾ, ਲੈ ਕੇ ਵਧੀਆ ਕੋਠੀ, ਦਸ ਬਾਰਾਂ ਗਨਮੈਨ, ਦੋ ਗੱਡੀਆਂ ਲੈ ਕੇ, ਭੱਤਾ ਮਿਲੂ, ਤਨਖਾਹ ਮਿਲੂ, ਸਾਰਾ ਕੁਛ ਮਿਲੂ, ਖਰਚਾ ਮਿਲੂ, ਤੇ ਭੇਡਾਂ ਖਡੂਰ ਸਾਹਿਬ ਬਿਆਂ ਬਿਆਂ ਕਰੀ ਜਾਣਗੀਆਂ। ਭੇਡਾਂ ਵਾਸਤੇ ਇੱਕ ਅੰਮ੍ਰਿਤਪਾਲ ਹੋਰ ਚਾਹੀਦਾ ਦੁਬਾਰਾ ਫੇਰ, ਕਿਉਂਕਿ ਆਜ਼ਾਦੀ ਚਾਹੀਦੀ ਹੈ ਨਾ, ਖਾਲਿਸਤਾਨ ਚਾਹੀਦਾ ਨਾ ਸਾਨੂੰ। ਹੁਣ ਛੇਤੀ ਮਿਲ ਜਾਣਾ, ਅੱਧਾ ਕੁ ਤਾਂ ਮਿਲ ਗਿਆ, ਅੱਜ ਅੱਧਾ ਕੱਲ੍ਹ ਨੂੰ ਮਿਲ ਜੂ। ਇਹ ਗੱਲਾਂ ਬੜੀਆਂ ਕੌੜੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।